ਮਤਲਬ ਜਿਹੜਾ ਪੁਲਿਸ ਆਫੀਸਰ ਮਤਲਬ ਇੰਨਾ ਕੁ ਦਬੰਗ ਹੋ ਜੇ ਕਿ ਉਹ ਕੋਈ ਪਰਵਾਹ ਹੀ ਨਹੀਂ ਵੀ ਹਾਂ ਵੀ ਆਪਾਂ ਥਰੂ ਬੈਂਕ ਹੀ ਲੈ ਲਈਏ, ਇਹਨਾਂ ਵਾਸਤੇ ਕੀ ਸਜ਼ਾ ਹੁੰਦੀ ਹੈ ਜੀ? ਕੀ ਸਜ਼ਾ ਹੋ ਸਕਦੀ ਹੈ?
ਸਤਿ ਸ਼੍ਰੀ ਅਕਾਲ। ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜੀ ਅੱਜ ਚੀਜ਼ ਚਰਚਾ ਹੋਈ, ਉਹ ਸਭ ਤੋਂ ਜ਼ਿਆਦਾ ਵਿਚਾਰਨ ਵਾਲੀ ਆ। ਗੱਲ ਦੇਖਿਆ ਜਾਵੇ ਤਾਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਸੈਸ਼ਨਾਂ 'ਚ ਹੁੰਦੀਆਂ ਨੇ ਕਈ ਵਾਰੀ, ਪਰ ਉਹ ਚੀਜ਼ਾਂ ਜਿਵੇਂ ਕਹਿੰਦੇ ਆ ਆਊ ਆਊ ਹੋ ਜਾਂਦੀਆਂ ਨੇਗੀਆਂ। ਪਰ ਅੱਜ ਜਿਹੜੀ ਚਰਚਾ ਹੋਈ, ਉਹ ਇਸ ਚੀਜ਼ ਨੂੰ ਲੈ ਕੇ ਸੀ ਕਿ ਆਖਰ ਜਦੋਂ ਪੁਲਿਸ ਅਫਸਰਾਂ ਦੇ ਉੱਤੇ ਕਾਰਵਾਈ ਨੂੰ ਲੈ ਕੇ ਤੇ ਜਾਂ ਫਿਰ ਬਲੈਕ ਸ਼ੀਪ ਦੇ ਜ਼ਰੀਏ ਪੁਲਿਸ ਦੀ ਛਵੀ ਵੀ ਉਹਦੇ ਨਾਲ ਬਦਨਾਮ ਹੁੰਦੀ ਹੈ, ਤੇ ਨਾਲ ਹੀ ਸਭ ਤੋਂ ਵੱਡੀ ਗੱਲ ਭ੍ਰਸ਼ਟਾਚਾਰ ਹੈ ਜਿਹੜਾ, ਉਹ ਕਿਵੇਂ ਖਤਮ ਕੀਤਾ ਜਾ ਸਕਦਾ ਹੈ। ਕਿਉਂਕਿ ਪੰਜਾਬ ਦੇ ਮਾਨਯੋਗ ਵਿਧਾਨ ਸਭਾ ਦੇ ਸਪੀਕਰ KultarSinghSandhwan ਨੇ ਇਹ ਮਸਲਾ ਚੱਕਿਆ ਤਾਂ ਗੱਲ ਜ਼ਾਹਿਰ ਜਿਹੀ ਸੀ ਕਿ ਆਪਣੇ ਆਪ ਦੇ ਵਿੱਚ ਖਾਸ ਸੀ। 180 ਨੰਬਰ FIR ਦਾ ਉਹਨਾਂ ਨੇ ਜ਼ਿਕਰ ਕਰਿਆ ਤੇ ਉਹਦੇ ਵਿੱਚ DGP ਤੋਂ ਖੈਰ ਰਿਪੋਰਟ ਵੀ ਤਲਬ ਕਰ ਲਈ ਹੈ। ਪਰ ਸਭ ਤੋਂ ਜ਼ਿਆਦਾ ਗੌਰ ਕਰਨ ਵਾਲੀ ਚੀਜ਼ ਹੈ ਕੁੰਵਰ ਵਿਜੇ ਪ੍ਰਤਾਪ ਦੀ। ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਉਹਨਾਂ ਨੇ ਇਸ ਲਈ ਪੁੱਛਿਆ, ਉਹ ਕਹਿੰਦੇ ਵੀ ਤੁਸੀਂ ਪੁਲਿਸ ਮੁਲਾਜ਼ਮ ਵੀ ਰਹੇ ਹੋ, ਤਾਂ ਇਸ ਪੂਰੇ ਮਸਲੇ ਦੇ ਵਿੱਚ ਹੋਣਾ ਕੀ ਚਾਹੀਦਾ? ਜਦੋਂ ਉਹਨਾਂ ਨੂੰ ਪੁੱਛਿਆ ਵੀ ਇਹਦੇ 'ਚ ਹੋ ਕੀ ਸਕਦਾ, ਕਿਉਂਕਿ ਉਹਨਾਂ ਨੇ ਜਦੋਂ ਮਸਲਾ ਦੱਸਿਆ ਪੂਰਾ ਵੀ 180 ਨੰਬਰ FIR 'ਚ ਦਰਅਸਲ ਹੈ ਕੀ ਹੈ ਕਿ ਕੋਟਕਪੂਰੇ ਦੇ ਥਾਣੇ ਦੇ ਵਿੱਚ ਇਹ ਦਰਜ ਹੁੰਦੀ ਹੈ। ਇੱਕ ਪੁਲਿਸ ਮੁਲਾਜ਼ਮ ਜਿਹੜਾ ASI rank ਦਾ, ਉਹ ਇੱਕ ਗੈਂਗਸਟਰ ਤੋਂ ਬੈਂਕ ਦੇ ਵਿੱਚ ਪੈਸੇ ਲੈ ਲੈਂਦਾ, ਪਰ ਉਹਦੇ ਉੱਤੇ ਕਾਰਵਾਈ ਕੀ ਹੋਈ? ਇਸੇ ਚੀਜ਼ ਨੂੰ ਲੈ ਕੇ ਸਪੀਕਰ ਨੇ ਵੀ ਸਵਾਲ ਚੁੱਕਿਆ ਤੇ DGP ਤੋਂ ਰਿਪੋਰਟ ਤਲਬ ਕਰੀ। ਹੁਣ ਗੱਲ ਕੁੰਵਰ ਵਿਜੇ ਪ੍ਰਤਾਪ ਦੀ। ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਹਾਲਾਂਕਿ ਪਹਿਲਾਂ ਤਾਂ ਉਹਨਾਂ ਨੇ ਹੱਸਦੇ ਹੋਏ ਕਿਹਾ, ਕਹਿੰਦੇ ਮੈਂ ਤਿਆਰੀ ਤਾਂ ਕਿਸੇ ਹੋਰ ਮਸਲੇ ਤੇ ਕਰਕੇ ਆਇਆ ਸੀ, ਪਰ ਫਿਰ ਵੀ ਸਪੀਕਰ ਨੇ ਕਿਹਾ ਵੀ ਸਾਰੀ ਉਮਰ ਤੁਹਾਡੀ ਪੁਲਿਸ ਦੇ ਵਿੱਚ ਬਹੁਤ ਲੰਮਾ ਇੱਕ ਸਮਾਂ ਤੁਹਾਡਾ ਐਕਸਪੀਰੀਅੰਸ ਰਿਹਾ, ਤੁਸੀਂ ਵੱਡੇ ਅਹੁਦਿਆਂ ਤੇ ਰਹੇ ਹੋ, ਪਰ ਹੋ ਕੀ ਸਕਦਾ? ਬੜੀ ਸੋਹਣੀ ਗੱਲ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਕਹੀ। ਉਹਦੇ ਨਾਲ ਹੀ ਜੇ ਕਿਹਾ ਜਾਵੇ ਤਾਂ ਪ੍ਰਗਟ ਸਿੰਘ ਹੋਰਾਂ ਨੇ ਵੀ ਇਸ ਚੀਜ਼ ਦੀ ਤਾਕੀਦ ਕੀਤੀ ਕਿ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ। ਪ੍ਰਤਾਪ ਬਾਜਵਾ ਤਾਂ ਕਹਿੰਦੇ ਡਿਸਮਿਸ ਤੱਕ ਹੋਣਾ ਚਾਹੀਦਾ। ਹੁਣ ਗੱਲ ਹੈ ਕਿ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕੀ। ਕੁੰਵਰ ਵਿਜੇ ਪ੍ਰਤਾਪ ਹੋਰਾਂ ਦਾ ਕਹਿਣਾ ਸੀਗਾ ਕਿ ਜਿਹੜੀ ਕਰਪਸ਼ਨ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਵੱਧ ਰਹੀ ਆ, ਤੇ ਖਾਸ ਤੌਰ ਤੇ ਜਦੋਂ ਮਸਲੇ ਦੇ ਵਿੱਚ ਚਰਚਾ ਹੁੰਦੀ ਹੈਗੀ ਕਰਪਸ਼ਨ ਨੂੰ ਲੈ ਕੇ ਤੇ ਪੁਲਿਸ ਮੁਲਾਜ਼ਮਾਂ ਦੀ, ਉਹਨਾਂ ਨੇ ਟਰਾਂਸਫਰ ਦੀ ਗੱਲ ਕਰੀ। ਉਹ ਕਹਿੰਦੇ ਕਿ 23 ਜ਼ਿਲ੍ਹੇ ਨੇ, 23 ਜ਼ਿਲ੍ਹਿਆਂ ਦੇ ਵਿੱਚ ਹਰ ਇੱਕ ਪੁਲਿਸ ਮੁਲਾਜ਼ਮ ਦੀ ਜੇਕਰ 2 ਸਾਲ ਤੋਂ ਬਾਅਦ ਟਰਾਂਸਫਰ ਹੋ ਜੇ ਤਾਂ ਇਹ ਚੀਜ਼ ਖਤਮ ਹੋ ਸਕਦੀ ਆ। ਇਹਦੇ ਨਾਲ ਖਤਮ ਨਾ ਹੋਵੇਗੀ ਤਾਂ ਆਖਰ ਇਹ ਜ਼ਰੂਰ ਹੈ ਵੀ ਇੱਕ ਹਿਲਜੁਲ ਹੋਵੇ। ਹੁਣ ਇਸੇ ਚੀਜ਼ ਨੂੰ ਲੈ ਕੇ ਆਈ ਗੱਲ ਕਿ ਗੱਲ ਪ੍ਰਗਟ ਹੋਰਾਂ ਨੇ ਵੀ ਕਰੀ, ਪ੍ਰਤਾਪ ਬਾਜਵਾ ਨੇ ਵੀ ਕਰੀ। ਉਹਨਾਂ ਦੇ ਵਿੱਚ ਫਿਰ ਜ਼ਿਕਰ ਇਹ ਵੀ ਆਇਆ ਵੀ ਅਕਸਰ ਗੱਲ ਇਹ ਹੁੰਦੀ ਹੈ ਵੀ ਜੇਕਰ ਇਸ ਤਰ੍ਹਾਂ ਦੇ ਨਾਲ ਟਰਾਂਸਫਰ ਕਰਨ ਲੱਗ ਗਏ ਵੀ 2-2 ਸਾਲ ਬਾਅਦ ਟਰਾਂਸਫਰਾਂ ਹਰੇਕ ਪੁਲਿਸ ਮੁਲਾਜ਼ਮ ਦੀਆਂ ਹੋਣ, ਇਹਦੇ ਨਾਲ ਇੱਕ ਤਾਂ ਇਹ ਫਾਇਦਾ ਕਿ ਉਹਦਾ ਨੈਕਸਸ ਨਹੀਂ ਬਣ ਪਾਊਗਾ। ਜੇਕਰ ਕਿਤੇ ਹੋਊਗਾ ਵੀ ਤਾਂ ਜਦੋਂ ਉਹਨੂੰ ਪਤਾ ਵੀ ਟਰਾਂਸਫਰ ਹੋਣਾ, ਅੱਗੇ ਵਾਲਾ ਬੰਦਾ ਵੀ ਉਸ ਤਰ੍ਹਾਂ ਦੇ ਨਾਲ ਨਾ ਇੰਟਰਸਟ ਲੈਂਦਾ ਤੇ ਖੁਦ ਨੂੰ ਵੀ ਪਤਾ ਹੁੰਦਾ ਵੀ ਇੱਕ ਦਿਨ ਅਸੀਂ ਚਲੇ ਜਾਣਾ ਹੈਗਾ। ਫਿਰ ਗੱਲ ਆਈ ਕਿ ਵੀ ਮੋਰਾਲ ਡਾਊਨ ਹੋਊਗਾ ਜੀ ਪੁਲਿਸ ਦਾ। ਮੋਰਾਲ ਡਾਊਨ ਤੇ ਵੀ ਲੀਡਰ ਇਹ ਗੱਲ ਬੋਲੇ ਕਿ ਜਦੋਂ ਮੋਰਾਲ ਡਾਊਨ ਦੀ ਗੱਲ ਆਉਂਦੀ ਆ ਤਾਂ ਕਹਿੰਦੇ ਸਾਨੂੰ 3 ਕਰੋੜ ਲੋਕਾਂ ਨੇ ਚੁਣਿਆ ਹੈ। ਪ੍ਰਗਟ ਸਿੰਘ ਹੋਰਾਂ ਨੇ ਇਹ ਗੱਲ ਸਪਸ਼ਟ ਰੂਪ 'ਚ ਕਹੀ ਕਿ 3 ਕਰੋੜ ਲੋਕ ਕਿੱਧਰ ਜਾਣਗੇ ਪੁਲਿਸ ਦੇ ਪੂਰੇ, ਜੇ ਤੁਸੀਂ ਇੱਕ ਸਿਸਟਮ ਨੂੰ ਦੇਖਦੇ ਹੋ, ਇੰਨੇ ਕੁ ਮੁਲਾਜ਼ਮਾਂ ਦੇ ਸਾਹਮਣੇ 3 ਕਰੋੜ ਲੋਕਾਂ ਦਾ ਕੀ ਹੈ? ਹੁਣ ਗੱਲ ਇਹ ਹੈ ਵੀ ਜਦੋਂ ਤੱਕ ਅਜਿਹੀ ਕੋਈ ਨੀਤੀ ਲਾਗੂ ਨਹੀਂ ਹੁੰਦੀ, ਪੁਲਿਸ ਦੀ ਕਰਪਸ਼ਨ ਦਾ ਮਸਲਾ ਵਿਧਾਨ ਸਭਾ ਦੇ ਸਪੀਕਰ ਚੱਕ ਰਹੇ ਨੇਗੇ। ਹੁਣ ਇਹ ਕਿੱਥੇ ਤੱਕ ਜਾਂਦੀ ਹੈ ਗੱਲ, ਆਮ ਲੋਕਾਂ ਦੀ ਕੀ ਬਿਸਾਤ ਹੈ? ਹੁਣ ਜਦੋਂ ਸਪੀਕਰ ਨਾਲ ਮੈਂ ਗੱਲਬਾਤ ਵੀ ਕਰੀ ਵੀ ਆਖਰ ਵੀ ਤੁਹਾਡੇ ਧਿਆਨ 'ਚ ਕਿਵੇਂ ਆਇਆ ਇਹ ਮਸਲਾ, ਖੁੱਲਿਆ ਇੱਕ ਕ੍ਰਾਈਮ ਰਿਪੋਰਟ ਦੇ ਨਾਲ। ਕ੍ਰਾਈਮ ਰਿਪੋਰਟ ਐਕਚੁਅਲੀ ਹੁੰਦੀ ਕੀ ਆ? ਸ਼ਾਮ ਨੂੰ ਜ਼ਿਆਦਾ ਤੌਰ ਤੇ ਜਰਨਲਿਸਟਾਂ ਨੂੰ ਤਾਂ ਇਸ ਚੀਜ਼ ਬਾਰੇ ਪਤਾ ਹੋਊਗਾ ਕਿ ਜਿਹੜੀ ਜ਼ਿਲ੍ਹਾ ਪੁਲਿਸ ਆ, ਉਹ ਇੱਕ ਕ੍ਰਾਈਮ ਰਿਪੋਰਟ ਜਾਰੀ ਕਰਦੀ ਆ, ਉਹਦੇ ਵਿੱਚ ਹੁੰਦਾ ਵੀ ਕਿੰਨੀਆਂ FIR ਅਸੀਂ ਦਰਜ ਕਰੀਆਂ। ਸਪੀਕਰ ਕਹਿੰਦੇ ਮੈਨੂੰ ਉਦੋਂ ਪਤਾ ਲੱਗਿਆ ਕਿ ਜਦੋਂ 179 ਨੰਬਰ FIR ਦੱਸਤੀ, 181 ਨੰਬਰ ਦੱਸਤੀ, 180 ਨੰਬਰ ਲੁਕੋ ਲਈ। ਤਾਂ ਕਹਿੰਦੇ ਫਿਰ ਮੱਥਾ ਖਣਕਿਆ ਵੀ 180 ਨੰਬਰ FIR ਹੈਗੀ ਕਿਹਦੀ ਆ? 180 ਨੰਬਰ FIR ਉਹੀ ASI ਦੀ ਸੀ, ਜਿਹਦਾ ਸ਼ਾਇਦ ਪੁਲਿਸ ਵੀ ਨਹੀਂ ਲੁਕਾਉਣਾ ਚਾਹੁੰਦੀ ਸੀ ਤੇ ਦੱਸਣਾ ਨਹੀਂ ਸੀ ਚਾਹੁੰਦੀ, ਚਾਹੇ ਬਦਨਾਮੀ ਦੇ ਡਰ ਤੋਂ, ਚਾਹੇ ਗੱਲ ਲਾ ਲਓ ਵੀ ਆਖਰ ਉਸ ਦੇ ਨੂੰ ਲੁਕਾਉਣਾ ਚਾਹੁੰਦੇ ਸੀਗੇ। ਪਰ ਇਸ ਤਰ੍ਹਾਂ ਦੇ ਨਾਲ ਤੁਸੀਂ ਇਹ ਦੇਖੋ ਵੀ ਅਜਿਹੇ ਕਿੰਨੇ ਮਸਲੇ ਹੋਣੇ ਆ ਜਿਹੜੇ ਲਗਾਤਾਰ ਕਈ ਵਾਰ ਲੁਕ ਜਾਂਦੇ ਨੇ ਤੇ ਕਈ ਵਾਰ ਪਤਾ ਵੀ ਨਹੀਂ ਲੱਗਦਾ। ਪਰ ਹੁਣ DGP ਇਸ ਮਸਲੇ 'ਚ ਰਿਪੋਰਟ ਦੇਣਗੇ ਤੇ ਨਾਲ ਹੀ ਗੱਲ ਇਹ ਵੀ ਆ ਵੀ ਇਸ ਦਾ ਇੰਪੈਕਟ ਕਿੰਨਾ ਜਾਂਦਾ, ਕਿਉਂਕਿ ਐਗਜ਼ਾਮਪਲਰੀ ਹੋ ਸਕਦਾ ਵੀ ਬਣੇ ਇਹ ਮਸਲਾ, ਤਾਂ ਉਦੋਂ ਬਾਅਦ ਦੇ ਵਿੱਚ ਅੱਗੇ ਨੂੰ ਪੁਲਿਸ ਮੁਲਾਜ਼ਮਾਂ ਨੂੰ ਵੀ ਇੱਕ ਚੀਜ਼ ਸਮਝਣੀ ਪਊਗੀ ਕਿ ਜੇਕਰ ਕੋਈ ਮਸਲੇ ਦੇ ਵਿੱਚ ਗੱਲ ਲੁਕਾਉਣ ਦੀ ਕੋਸ਼ਿਸ਼ ਕਰਦੇ ਤਾਂ ਆਉਂਦੇ ਸਮੇਂ ਦੇ ਦੌਰਾਨ ਵੀ ਇਹ ਮਸਲੇ ਨੇ ਜਿਹੜੇ ਉਹ ਵੱਡੇ ਤੌਰ ਤੇ ਉੱਠ ਸਕਦਾ ਗਾ। ਇਹੀ ਚੀਜ਼ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਦੇਖਣ ਨੂੰ ਮਿਲੀ। ਤਾਂ ਇਹ ਕਹਿ ਸਕਦੇ ਹਾਂ ਇਸ ਸਦਨ ਦੇ ਵਿੱਚ ਜਿਵੇਂ ਇਹ ਵੱਡਾ ਹੰਗਾਮਾ ਖੜਾ ਹੋਇਆ, ਤਾਂ ਆਉਂਦੇ ਦਿਨਾਂ ਦੇ ਵਿੱਚ ਇਹਦੇ ਮਸਲੇ ਦੇ ਉੱਤੇ ਕੋਈ ਨਾ ਕੋਈ ਐਕਸ਼ਨ ਵੀ ਹੋਊਗਾ। ਤੇ ਸਪੀਕਰ ਨੇ ਇਹ ਵੀ ਗੱਲ ਕਹੀ ਹੈ ਵੀ ਜਿਹੜੇ ਲੀਡਰ ਉਹਨਾਂ ਨੂੰ ਉਸ ਸਮੇਂ ਦੇ ਦੌਰਾਨ ਬਚਾ ਰਹੇ ਸੀਗੇ, ਉਹਨਾਂ ਦੀ ਵੀ ਰਿਪੋਰਟ ਦੇ ਵਿੱਚ ਦਰਜ ਕਰਕੇ ਲਿਆਇਓ ਨਾਮ ਕਿਹੜੇ ਕਿਹੜੇ ਨੇਗੇ।